ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਬਸ ਆਪਣਾ ਇੱਕ ਕਿਆਰਾ ਆ ਰਹਿ ਗਿਆ ਇੱਥੇ ਕੱਦੂ ਕਰਨ ਵਾਲਾ। ਰਾਤ ਲਾਈਟ ਆਈ ਸੀ, ਭਰ ਗਈ ਵਧੀਆ। ਇੱਕ ਕਿਆਰਾ ਇਹ ਰਹਿ ਗਿਆ ਤੇ ਇੱਕ ਉਹ ਰਹਿ ਗਿਆ ਜਿਹਦੇ ਵਿੱਚੋਂ ਆਪਾਂ ਖਾਲ ਪਾਏ ਸੀ। ਉਹਨੂੰ ਹੁਣ ਹੈਗਾ ਸੁਕਾਉਣਾ ਆਪਾਂ। ਸੁਕਾ ਕੇ ਫਿਰ ਵਾਹੁੰਦੇ ਆ ਖੱਤੇ ਨੂੰ, ਵਾਹ ਕੇ, ਕਿਉਂਕਿ ਉਹ ਹਲਾਂ ਦੇ ਨਾਲ ਨਾ ਵਾਹਿਆ ਜਾਊਗਾ ਤੇ ਘਾਹ ਘੂਹ ਖਤਮ ਹੋ ਜਾਣਗੇ, ਫਿਰ ਦੁਬਾਰਾ ਕੱਦੂ ਕਰਾਂਗੇ ਉਹਦਾ। ਤੇ ਬਸ ਆਹੀ ਕਿਆਰਾ ਰਹਿ ਗਿਆ ਇੱਧਰ, ਸਮਝ ਲਓ ਵੀ 2 ਕੁ ਕਿੱਲੇ, 2 ਜਾਂ 3 ਕਿੱਲੇ ਰਹਿ ਗਏ ਬਸ। ਅੱਜ ਝੋਨਾ ਲਵਾਈ ਵੀ ਸਾਰੀ ਮੁੱਕ ਜੂ, ਬਸ ਨੇੜੇ ਹੋ ਜੂ। ਇੱਕ ਗੱਲ ਦੱਸਿਓ ਇਹ ਕਿ ਜਿਹੜੇ ਇਹ ਜ਼ਿਆਦੇ ਬੁੱਧੀਜੀਵ ਬਣੇ ਹੁੰਦੇ ਆ ਆਪਣੇ, ਕਿ ਇਹਨਾਂ ਨੂੰ ਜ਼ਿਮੀਂਦਾਰਾਂ ਦਾ ਹੀ ਝੋਨੇ ਵਾਲਾ ਪਾਣੀ ਦਿਖੀ ਜਾਂਦਾ ਵੀ ਫਸਲਾਂ ਨੂੰ ਲਾਉਂਦੇ ਆ, ਹਨਾ, ਕਿ ਜੀ 3000 ਲੀਟਰ ਪਾਣੀ ਲਾ ਦਿੰਦੇ ਆ ਇੱਕ ਕਿੱਲਾ ਤਿਆਰ ਕਰਨ ਦੇ ਲਈ, ਹਨਾ। ਤੇ ਯਾਰ, ਹਰ ਇੱਕ ਇੰਡਸਟਰੀ ਦੇ ਵਿੱਚ ਪਾਣੀ ਦੀ ਯੂਜ਼ਿੰਗ ਆ, ਹਰ ਇੱਕ ਇੰਡਸਟਰੀ ਦੇ ਵਿੱਚ। ਲੋਹੇ ਵਾਲੀ ਇੰਡਸਟਰੀ ਦੇ ਵਿੱਚ ਪਾਣੀ ਵਰਤਦੇ ਆ, ਸੀਮੈਂਟ ਬਣਾਉਣ ਲਈ ਪਾਣੀ ਵਰਤਦੇ ਆ, ਬੀਅਰ ਬਣਨ ਲਈ ਪਾਣੀ ਵਰਤਿਆ ਜਾਂਦਾ, ਹਨਾ। ਤੇ ਆਪਾਂ ਘਰਾਂ ਫਲੱਸ਼ ਯੂਜ਼ ਕਰਦੇ ਆ, ਉੱਥੇ ਪਾਣੀ ਵਰਤਦੇ ਆ, ਤੇ ਕਾਗਜ਼ ਦੇ ਵਪਾਰ ਦੇ ਵਿੱਚ ਉੱਥੇ ਪਾਣੀ ਲੱਗਦਾ। ਕਿ ਯਾਰ ਇਕੱਲਾ ਸਿਰਫ ਇੱਕ ਜ਼ਿਮੀਂਦਾਰ ਦੇ ਸਿਰ ਤੇ ਹੀ ਪਾਣੀ ਖਰਾਬ ਹੁੰਦਾ? ਠੀਕ ਨੀ? ਵਿਆਹਾਂ ਦੇ ਵਿੱਚ, ਰੈਸਟੋਰੈਂਟਾਂ ਦੇ ਵਿੱਚ ਆਪਾਂ ਜਾ ਕੇ ਪਲੇਟਾਂ ਸਜਾ ਸਜਾ ਕੇ ਭਰ ਭਰ ਕੇ ਬਹਿ ਜਾਂਦੇ ਹਾਂ। ਵਿਆਹਾਂ ਦੇ ਵਿੱਚ ਚੌਲ ਵੀ ਭਰ ਲੈਂਦੇ ਹਾਂ, ਸਭ ਕੁਝ ਕਰ ਲੈਂਦੇ ਹਾਂ, ਠੀਕ ਨੀ? ਉਹ ਹੁਣ ਕਿਸੇ ਨੇ ਕੋਠੇ ਤੇ ਲਾ ਕੇ ਤਾਂ ਆਉਂਦੇ ਨਹੀਂ ਵੀ ਜਿਹੜੇ ਬੁੱਧੀਜੀਵ ਕਹਿੰਦੇ ਆ ਵੀ ਹਾਂ ਪਾਣੀ ਐਂ ਕਰਦੇ ਆ, ਪਾਣੀ ਵੇਸਟ ਕਰਦੇ ਆ। ਵੀ ਹੁਣ ਝੋਨਾ ਲਾਉਣਾ, ਪਾਣੀ ਤਾਂ ਲੱਗਣਾ ਹੀ ਆ ਝੋਨੇ ਨੂੰ, ਠੀਕ ਨੀ? ਤੇ ਕੋਈ ਵੀ ਫਸਲ ਆ, ਝੋਨਾ ਲਾ ਲਈਏ, ਕੋਈ ਸਬਜ਼ੀ ਲਾ ਲਈਏ, ਹੁਣ ਭਿੰਡੀ ਬੀਜੀ ਹੋਈ ਆ ਆਪਣੇ, ਤੀਜੇ ਦਿਨ ਨੂੰ ਪਾਣੀ ਮੰਗਦੀ ਆ ਇੰਨੀ ਗਰਮੀ 'ਚ। ਹੁਣ ਪਾਣੀ ਲਾਉਣਾ ਨਹੀਂ ਯਾਰ ਉਹਨੂੰ? ਲਾਉਣਾ ਪੈਣਾ, ਨਹੀਂ ਖਤਮ ਹੋ ਜੂ। ਆ ਸਬਜ਼ੀ ਮਹਿੰਗੀ ਹੋਣ ਦਾ ਕਾਰਨ ਕਿਉਂ ਆ? ਕਿਉਂਕਿ ਲੋ ਚੱਲੀ ਆ ਤੇ ਸਬਜ਼ੀਆਂ ਖਤਮ ਹੋ ਗਈਆਂ, ਪਾਣੀ ਲੱਗਿਆ ਨਹੀਂ, ਉਹਦੇ ਨਾਲ ਸਬਜ਼ੀਆਂ ਖਤਮ ਹੋ ਗਈਆਂ। ਮਾੜਾ ਜਿਹਾ ਨਾ ਬੁੱਧੀਜੀਵੋ, ਇਸ ਗੱਲ ਤੇ ਧਿਆਨ ਦਿਆ ਕਰੋ ਕਿ ਇਹ ਕਿਸੇ ਨੇ ਕੋਠੇ ਤੇ ਨਹੀਂ ਉਗਾ ਕੇ ਦੇਣੀ ਆ। ਆਪਣਾ ਢਿੱਡ ਭਰਨ ਲਈ ਸਾਰਾ ਕੁਝ ਪੈਦਾ ਕਰਨਾ ਜ਼ਿਮੀਂਦਾਰ ਨੇ, ਕਿਸਾਨ ਨੇ ਪੈਦਾ ਕਰਕੇ ਦੇਣਾ, ਠੀਕ ਨੀ? ਇਸ ਗੱਲ ਦਾ ਮਾੜਾ ਜਿਹਾ ਗੌਰ ਕਰਿਆ ਕਰੋ ਕਿ ਜਿਹੜੀ ਚੀਜ਼ ਨੂੰ ਪੈਦਾ ਕਰਨ ਦੇ ਲਈ ਪਾਣੀ ਲੱਗਣਾ, ਉਹ ਤਾਂ ਲਾਉਣਾ ਹੀ ਪੈਣਾ। ਅੱਜ ਇੱਕ 16 ਫੁੱਟੀ ਦੇ ਟਾਇਰ ਦਾ ਪਟਾਕਾ ਪੈ ਗਿਆ, ਚੰਗਾ ਭਲਾ ਪੂਰਾ ਨਵਾਂ ਟਾਇਰ। ਤੇ ਹੁਣ ਦੋ ਟਾਇਰ ਲੈ ਲਏ 16 ਫੁੱਟੀ ਦੇ, ਦੋ ਨਵੇਂ ਪਾ ਦੇਣੇ ਆਪਾਂ, 50 ਪਲੱਸ RMRF।
ਤੁਰੇ ਜਾਂਦੇ ਟਾਇਰ ਦਾ ਪਟਾਕਾ ਪੈ ਗਿਆ। ਸਵੇਰੇ ਮੱਕੀ ਦੀ ਟਰਾਲੀ ਲਾਹੁਣ ਜਾ ਰਹੀ ਸੀ 16 ਫੁੱਟੀ, ਸਾਈਡ ਤੇ ਨਾ ਟਾਇਰ ਪੂਰਾ ਵਧੀਆ ਪਿਆ ਵਾ, ਫੁੱਲ ਕੇ ਪਟਾਕਾ ਪੈ ਗਿਆ ਸਾਈਡ ਤੋਂ। ਤੇ ਫਿਰ ਇੱਕ ਆਪਣੀ ਗੱਲ 11 ਫੁੱਟੀ ਦਾ ਫਟਿਆ ਸੀ, ਉਹਦੇ ਲਈ ਲਿਆਉਣਾ ਸੀ ਟਾਇਰ। ਤੇ ਚਲੋ ਰੱਬ ਨੇ ਆਪੇ ਹੀ ਹੀਲਾ ਬਣਾਤਾ ਵੀ ਇਹਦੇ ਜੋੜਾ ਨਵਾਂ ਲਾ ਦਿਓ, ਇਹਦੇ ਵਾਲਾ ਇੱਕ ਟਾਇਰ ਖੋਲ੍ਹ ਕੇ ਉਹਨੂੰ ਲਾ ਦਿਓ। ਤੇ ਹੁਣ ਉਵੇਂ ਹੀ ਕਰਨ ਲੱਗਿਆ, 16 ਫੁੱਟੀ ਦੇ ਇੱਕ ਜੋੜਾ ਨਵਾਂ ਲਾ ਦਿੰਦੇ ਆ ਤੇ ਫਿਰ ਇਹਦੇ ਵਾਲਾ ਖੋਲ੍ਹ ਕੇ ਉੱਧਰ ਕਰ। ਏਦਾਂ ਚੱਲਦਾ ਰਹਿੰਦਾ, ਖਰਚੇ ਖਰਚੇ ਦਾ ਘਰ ਖੜ੍ਹਾ ਹੋ ਗਿਆ। ਹੁਣ ਇਹ ਆਪਾਂ ਨੂੰ ਮਿਲਿਆ ਵਾ 40,800 ਦਾ ਜੋੜਾ। ਨਹੀਂ ਨਹੀਂ, ਆਹ ਦੇਖ ਲਓ, ਇੱਥੋਂ ਟਾਇਰ ਪਾੜ ਗਿਆ। ਆਹ ਇੱਥੋਂ ਟਾਇਰ ਦੀ ਗੁੱਡੀ ਪੂਰੀ ਵਧੀਆ ਪਈ ਸੀ, ਸਾਈਡ ਤੋਂ ਪਾੜ ਗਿਆ ਟਾਇਰ। ਆਹ ਨਾ ਮੱਕੀ ਵਾਲੇ ਵੱਢਾਂ ਨੂੰ ਇੰਨੀਆਂ ਕੁ ਅੱਗਾਂ ਲੱਗਦੀਆਂ, ਸਾਰੇ ਵੀਰ ਅੱਗ ਹੀ ਲਾ ਰਹੇ ਆ। ਦੇਖ ਲਓ ਕਿ ਆਪਾਂ ਊਂ ਤਾਂ ਝੋਨੇ ਦੀ ਪਰਾਲੀ ਦਾ ਆਪਾਂ ਥੱਲੇ ਦੱਬਣ ਨੂੰ ਫਿਰਦੇ ਆ ਨਾ, ਕਿ ਉਦੋਂ ਦੱਬ ਕੇ ਆਪਾਂ ਬਹੁਤ ਉਹ ਹੋ ਜਾਂਦੇ ਆ ਵੱਡੇ ਵੀ ਹਾਂ ਨਹੀਂ ਅਸੀਂ ਤਾਂ ਅੱਗ ਨਹੀਂ ਲਾਈ, ਅਸੀਂ ਤਾਂ ਦੂਜੇ ਲੋਟ ਹੀ ਆ ਵੀ ਅੱਗ ਤਾਂ ਲਾਉਂਦੇ ਨਹੀਂ ਅਸੀਂ, ਹਨਾ। ਵੀ ਅਸੀਂ ਤਾਂ ਦੂਜੇ ਲੋਟ ਹੀ ਕਰਦੇ ਆ ਖੱਤੇ ਵੀ ਪਲਾਓ ਫੇਰ ਕੇ ਤੇ ਫੇਰ ਅਸੀਂ ਨਹੀਂ ਅੱਗ ਦੇ ਖਿਲਾਫ ਆ, ਅਸੀਂ ਤਾਂ ਅੱਗ ਦੇ ਖਿਲਾਫ ਵੀ। ਆਹ ਮੱਕੀ ਦੀ ਵਾਰ ਨੂੰ ਤੁਹਾਨੂੰ ਕੀ ਹੋ ਜਾਂਦਾ, ਮੱਕੀ ਨੂੰ ਵੀ ਅੱਗ ਨਾ ਲਾਓ ਯਾਰ। ਸਾਰੀ ਕੀਤੀ ਕਰਾਈ ਆਪਣੀ ਖੂਹ 'ਚ ਪਾ ਲੈਂਦੇ ਆਪਾਂ। ਇਹ ਤਾਂ ਝੋਨੇ ਦੀ ਪਰਾਲੀ ਨੂੰ ਵੀ ਅੱਗ ਲਾ ਲਿਆ ਕਰੋ, ਕਾਹਨੂੰ ਐਵੇਂ ਟੱਕਰਾਂ ਮਾਰਨੀਆਂ ਹੁੰਦੀਆਂ, ਠੀਕ ਨੀ? ਐਵੇਂ ਸਾਰਾ ਕੁਝ ਕੀਤਾ ਕਰਾਇਆ ਚੰਗਾ ਭਲਾ ਖੂਹ 'ਚ ਕਾਹਨੂੰ ਪਾਉਣਾ ਹੁੰਦਾ। ਜੇ ਇੱਕ ਤਾਂ ਆਪਾਂ ਅੱਗ ਨਹੀਂ ਲਾਉਂਦੇ ਹਨਾ, ਸਾਰਾ ਆਪਾਂ ਕੰਮ ਕਰਦੇ ਆ ਪੂਰਾ ਵਧੀਆ ਵੀ ਝੋਨੇ ਨੂੰ ਅੱਗ ਨਹੀਂ ਲਾਈ, ਤੇ ਆ ਮੱਕੀ ਦੇ ਵੱਢ ਨੂੰ ਅੱਗ ਲਾ ਕੇ ਆਪਾਂ ਉਹ ਜਮਾਂ ਹੀ ਥੱਲੇ ਡਿੱਗ ਪੈਂਦੇ ਆ। ਫਿਰ ਤਾਂ ਕਣਕ ਵਾਲੇ ਆਪਣੇ ਵਰਗੇ ਆ, ਹੁਣ ਤਾਂ ਕਣਕ ਵਾਲੇ ਵੀ ਅੱਗ ਲਾਉਣੋਂ ਹਟ ਗਏ। ਕਣਕ ਵਾਲੇ ਕਿਹੜਾ ਅੱਗ ਲਾਉਂਦੇ ਆ ਹੁਣ, ਬਹੁਤ ਵਿੱਚ ਬੰਦੇ ਆ ਕਾਫੀ ਵੀ ਜਿਹੜੇ ਸੁਪਰ ਸੀਡਰ ਤੋਂ ਸਿੱਧੀ ਬਿਜਾਈ ਕਰਾ ਦਿੰਦੇ ਆ ਤੇ ਕਣਕ ਵਾਲੇ ਵੱਢ ਨੂੰ ਹੀ ਅੱਗ ਲਾਉਂਦੇ ਆ। ਤੇ ਤਾਂ ਆਪਾਂ ਵੀ ਉਵੇਂ ਹੀ, ਆਪਾਂ ਵੀ ਆਲੂ ਵਾਲੇ ਜਿਹੜੇ ਕਹਿ ਦਿੰਦੇ ਵੀ ਅਸੀਂ ਤਾਂ ਅੱਗ ਨਹੀਂ ਲਾਈ, ਤੇ ਫਿਰ ਤਾਂ ਹੁਣ ਇਹ ਵੀ ਨਹੀਂ, ਇਹ ਵੀ ਤਾਂ ਆਪਣੇ ਵਰਗੇ ਹੀ ਹੋ ਗਏ ਫਿਰ, ਇਹ ਤਾਂ ਸੇਮ ਹੀ ਆ ਗੱਲ ਬਿਲਕੁਲ, ਕੋਈ ਫਰਕ ਤਾਂ ਹੈ ਨਹੀਂ ਫਿਰ ਆਪਣੇ ਨਾਲੋਂ ਇਹਨਾਂ ਦਾ। ਐਵੇਂ ਆਪਾਂ ਆਪ ਦੇ ਵਿੱਚ ਵੱਡੇ ਬਣੀ ਜਾਈਏ ਕਿ ਹਾਂ ਨਹੀਂ ਨਹੀਂ ਅਸੀਂ ਤਾਂ ਝੋਨੇ ਨੂੰ ਨਹੀਂ ਅੱਗ ਲਾਉਂਦੇ, ਪਰ ਬਾਕੀ ਸਾਰੇ ਨੂੰ ਲਾ ਦਿੰਦੇ ਆ। ਕਣਕ ਦੇ ਵੱਢ ਨੂੰ ਵੀ ਠੋਕ ਦਈਦੀ ਆ ਤੇ ਮੱਕੀ ਦੇ ਵੱਢ ਨੂੰ ਤਾਂ ਪਹਿਲਾਂ ਠੋਕੀ ਦੀ ਆ। ਠੀਕ ਨੀ? ਬਹੁਤ ਵੀਰ ਆ ਜਿਹੜੇ ਨਹੀਂ ਲਾਉਂਦੇ ਆ, ਮੈਂ ਦੇਖਦਾ, ਮੈਂ ਰਾਹਾਂ ਰੂਹਾਂ 'ਚ ਦੇਖਦਾ ਕਈ ਬਹੁਤ ਜਾਣੇ ਆ ਕਿ ਉਹਨੂੰ ਉਵੇਂ ਹੀ ਵਿੱਚ ਵਾਹ ਕੇ ਕੱਦੂ ਕਰ ਰਹੇ ਆ, ਬੜਾ ਵਧੀਆ ਵਾ, ਕੋਈ ਪ੍ਰੋਬਲਮ ਹੀ ਨਹੀਂ ਆ ਰਹੀ, ਕੋਈ ਟੰਡੇ ਨਹੀਂ ਤਰ ਰਹੇ, ਕੋਈ ਕੁਛ ਨਹੀਂ ਹੋ ਰਿਹਾ, ਉਵੇਂ ਦੇ ਉਵੇਂ ਖੜੇ ਆ ਟੰਡੇ, ਜਿੱਥੇ ਜਿੱਥੇ ਖੜੇ ਆ ਉਵੇਂ ਹੀ ਖੜੇ ਆ ਬਸ, ਨਾ ਉਹਨਾਂ ਨੇ ਹਿੱਲਣਾ, ਮਿੱਟੀ 'ਚ ਦੱਬੇ ਗਏ ਉਹਨਾਂ ਨੇ ਹਿੱਲਣਾ ਹੀ ਨਹੀਂ।
ਬੰਦਿਆਂ ਦਾ ਤਾਂ ਦੇਖੋ, ਮੈਨੂੰ ਇੱਕ ਦੋ ਵੀਰਾਂ ਦੇ ਕਮੈਂਟ ਸੀਗੇ ਵੀ ਵੀਰੇ ਬੰਦਿਆਂ ਦੀ ਲਵਾਈ ਹੱਥ, ਵੀਰੇ ਦੇਖੋ ਬੰਦਿਆਂ ਦੀ ਲਵਾਈ ਦੇ ਹੱਥ ਜ਼ਰੂਰ ਉਹ ਖਰਾਬ ਹੁੰਦੇ ਹੋਣਗੇ, ਵਿੱਚ ਫਸਦੇ ਆ ਡੰਡੇ, ਪਰ ਰੇਟ ਵਧਾ ਕੇ ਉਹ ਲਾ ਦਿੰਦੇ ਆ, ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਦਿੱਕਤ ਨਹੀਂ। ਆਪਾਂ ਤਾਂ ਚਲੋ ਮਸ਼ੀਨ ਤੋਂ ਲਵਾਉਣੇ ਆ ਤੇ ਪਰ ਉਹ ਰੇਟ ਵਧ ਕੇ ਲਾ ਦਿੰਦੇ ਆ। ਅੱਜ ਪਾਤਾ ਪਹਿਲਾ ਦਿਨ ਇਹਦੇ ਮਗਰ ਰੋਟਾਵੇਟਰ ਆਪਣੇ 605 ਆ ਕਿ ਕਿਹੜਾ ਵਰਜਨ, 605 PS ਦੇ ਮਗਰ। ਤੇ ਦੇਖ ਲਓ 8 ਫੁੱਟਾ ਚੱਲਦਾ ਪੂਰਾ ਵਧੀਆ, ਐਨ ਵਧੀਆ। ਦੇਖ ਲਓ ਇੱਕ ਵਾਰ ਜੀ ਇੰਨੀ ਵਧੀਆ ਵਾਹੀ ਜਾਂਦਾ। ਇਹ ਤਾਂ ਨਾ ਬਸ ਮੱਚ ਮਾਰ ਕੇ ਵਾਹੁਣ ਵਾਲੇ ਆ ਖੱਤੇ ਵੀ, ਬਸ ਠੰਡੇ ਮਤੇ ਨਾਲ ਵਾਹੀ ਚੱਲੋ, ਬਸ ਉਹ ਚੱਕਰ ਹੈ ਇਹ। ਬਸ ਇਹ 'ਚ ਤੇਜ਼ੀ ਨਹੀਂ ਕਰਨ ਵਾਲੀ ਵੀ ਤੇਜ਼ੀ ਕਰਨੀ ਆ ਨਾ, ਬਸ ਹੌਲੀ ਹੌਲੀ ਵਾਹੀ ਚੱਲੋ, ਬਸ ਆਹੀ ਕੰਮ ਹੈ ਇਹਦਾ। ਤੇਜ਼ੀ ਕਰਾਂਗੇ ਤਾਂ ਫਿਰ ਲੇਟ ਹੋਇਆ ਉਹ ਹੋ ਜਾਂਦਾ, ਫਿਰ ਮਗਰ ਨਹੀਂ ਸਫਾਈ ਆਉਂਦੀ, ਇਹ ਚੱਕਰ ਆ। ਤੇਜ਼ੀ ਕਰਨ ਦੇ ਨਾਲ ਨਾ ਮਗਰ ਸਫਾਈਆਂ ਆਉਣੋਂ ਬੰਦ ਹੋ ਜਾਂਦੀਆਂ। ਇਹ ਰੋਟਾਵੇਟਰ ਸ਼ਕਤੀਮਾਨ ਵਾਲਾ ਦੇਖ ਲਓ, ਬਣਾਉਂਦਾ ਨਾ ਐਨ ਪੂਰਾ ਗਾਰਾ ਵਧੀਆ ਮਗਰ। ਇਹਦੀ ਆਵਾਜ਼ ਸੋਹਣੀ ਵੀ ਲੱਗਦੀ ਆ ਤੇ ਉੱਤੇ ਬੈਠਿਆਂ ਦੇ ਕੰਨ ਵੀ ਖਾਂਦੀ ਆ, ਬੋਲਾ ਕਰ ਦਿੰਦੀ ਆ ਉੱਤੇ ਬੈਠਿਆਂ ਨੂੰ। ਦੇਖ ਲਓ ਇੱਕ ਵਾਰ ਵਾਹਿਆ ਕਿੰਨਾ ਵਧੀਆ ਬਣ ਗਿਆ। ਹੁਣ ਉਹ ਪਰਲਾ ਵਾਹਿਆ ਹੋਇਆ ਪਰਸੋਂ ਦਾ, ਉਹਨੂੰ ਹੁਣ ਦੁਬਾਰਾ ਵਾਹਾਂਗੇ। ਸਾਲਾ ਲੱਗ ਗਿਆ ਪਤਾ ਇੰਨਾ ਕੁਝ ਬੋਲ। ਹੈਲੋ, ਹਾਂ ਹਾਂ, ਆਉਂਦੀ ਆ ਗੱਡੀ, ਬਸ 2 ਮਿੰਟ ਚ ਆ ਗਈ ਬਸ। ਲੈਫਟ ਚੱਕ ਲਿਆ ਕਰੋ। ਬਾਈ, ਇਹਨੂੰ ਇੱਕ ਵਾਰੀ ਵਾਹੀਂ, ਕੇਰਾਂ ਉਹਨੂੰ ਵਾਹ ਦੇ। ਉਹ ਤਾਂ ਹੁਣ ਤਿਆਰੀ ਕਰਦੀ ਏ।